ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਆਪਾਂ ਲੈ ਕੇ ਆਵਾਂਗੇ ਘੋੜੀ। ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਵੀ ਘੋੜੀ ਲਿਆਓ, ਘੋੜੀ ਲਿਆਓ, ਘੋੜੀ ਲਿਆਓ। ਤੇ ਬਈ ਧੁੱਪ ਚੜ ਗਈ, ਦਿਨ ਬਹੁਤ ਸੋਹਣਾ ਚੜਿਆਗਾ। ਤੇ ਆਜੋ ਪਹਿਲਾਂ ਆਪਾਂ ਜਾਨਵਰ ਛੱਡ ਦਈਏ ਸਾਰੇ ਆਪਣੇ। ਇੱਧਰ ਆਪਣੇ ਅਸੀਲ ਮੁਰਗੇ ਤੇ ਮੁਰਗੀਆਂ ਨੇ, ਪਹਿਲਾਂ ਇਹਨਾਂ ਨੂੰ ਛੱਡ ਦਈਏ। ਆਜੋ ਵੀ ਸਾਰੇ ਭੱਜ ਕੇ ਭੱਜ ਕੇ ਆਜੋ ਵੀ, ਆਜੋ ਸਾਰੇ ਆਜੋ, ਫਟਾਫਟ ਛੱਡ ਦਈਏ ਬਈ। ਅੱਜ ਬਹੁਤ ਖੁਸ਼ੀ ਦਾ ਦਿਨ ਆ ਬਈ ਅੱਜ। ਚਲੋ ਚਲੋ ਚਲੋ, ਲਓ ਨਿਆਰੇ, ਆਜੋ ਬਈ ਛੇਤੀ ਛੇਤੀ ਚਲੋ, ਫਿਰ ਅਸੀਂ ਘੋੜੀ ਲੈ ਕੇ ਆਉਣੀ ਆ। ਤਾਂ ਬਈ ਸਾਰੇ ਕੰਮ ਨਿਬੇੜ ਦਈਏ ਛੇਤੀ ਛੇਤੀ, ਦਾਣਾ ਪਾਣੀ ਪਾਉਣ ਵਾਲਾ। ਭੱਜਿਆਓ ਬਈ ਤੁਸੀਂ ਵੀ, ਫਿਰ ਚੱਲਦੇ ਆ ਲੈਣ। ਤਾਜ਼ਾ ਤਾਜ਼ਾ ਪਾਣੀ ਆ ਰਿਹਾ, ਟੂਟੀ ਚੱਲੀ ਜਾਂਦੀ ਆ, ਪਾਣੀ ਪਾ ਦਈਏ ਇਹਨਾਂ ਨੂੰ, ਫਿਰ ਆਪਾਂ ਚੱਲਦੇ ਆ ਲੈਣ। ਇੱਕ ਅੱਧਾ ਕੰਮ ਹੋਰ ਕਰ ਦਈਏ। ਲਓ ਜੀ ਆਜੋ, ਇੱਥੋਂ ਖਾਓ ਪੀਓ। ਲਓ ਵੀ ਹੀਰ ਤੇ ਰਾਂਝਾ ਤੁਹਾਨੂੰ ਪਾਣੀ 'ਚ ਪਾਵਾਂਗੇ, ਆ ਲਓ ਇੱਥੇ ਖਾਓ। ਪਾਣੀ 'ਚ ਬਹੁਤ ਸ਼ੌਂਕ ਨਾਲ ਖਾਂਦੀਆਂ ਨੇ ਬਈ ਇਹ, ਦੇਖੋ ਭੱਜ ਭੱਜ ਕੇ ਖਾਂਦੀਆਂ ਨੇ ਪਾਣੀ 'ਚ ਤਾਂ। ਖਾਓ ਬਈ ਖਾਓ। ਆ ਲਿਆਂਦਾ ਵੀ ਹਰਾ, ਸਾਰਿਆਂ ਨੂੰ ਥੋੜਾ ਥੋੜਾ ਹਰਾ ਫਿਰਦੀ ਏ। ਆਜੋ ਵੀ, ਬਹੁਤ ਸ਼ੌਂਕ ਨਾਲ ਖਾਂਦੇ ਨੇ। ਆਜੋ ਆਜੋ, ਲਓ ਨਿਆਰੇ। ਆ ਆ ਆ ਵਾਧੂ ਆ ਬਈ ਇਹਨਾਂ, ਰਾਜੇ ਆਣਗੇ। ਹਾਂਜੀ ਬੈਲਾ ਜੀ, ਗੁੱਡ ਮਾਰਨਿੰਗ, ਕੀ ਹਾਲ ਨੇ? ਆ ਲਓ ਓਸਟੋਵੈਟ ਵਾਲਾ ਪਾਣੀ ਲਿਆਂਦਾ ਤੁਹਾਡੇ ਵਾਸਤੇ, ਪੀਓ। ਤਾਂ ਬਈ ਓਸਟੋਵੈਟ ਵਾਲਾ ਪਾਣੀ ਇਹਨੂੰ ਤਾਂ ਦਿੱਤਾ, ਇਹ ਨਾ ਬਿੱਠਾਂ 'ਚ ਮੂੰਹ ਮਾਰਨ ਲੱਗ ਗਈ ਸੀ, ਬਿੱਠਾਂ ਖਾਣ ਲੱਗ ਗਈ ਸੀ, ਤਾਂ ਕਰਕੇ ਦਿੱਤਾਗਾ। ਤੇ ਬਈ ਇਹ ਕੱਚੇ ਆਂਡੇ ਖਾ ਜਾਂਦੀ ਆ, ਤਾਂ ਕਰਕੇ ਨਾ ਥੋੜੀ ਜੀ ਲਿੱਸੀ ਹੋ ਗਈ ਇਹ। ਤੁਹਾਨੂੰ ਫਰਕ ਦਿੰਦਾ ਹੋਣਾ ਪਹਿਲਾਂ ਨਾਲੋਂ, ਥੋੜੀ ਜੀ ਲਿੱਸੀ ਹੋ ਗਈ। ਚਲੋ ਵੀ ਪਰਾਂ ਚਲੋ, ਪਿੱਛੇ ਹੋ ਜਾਓ, ਚਲੋ ਚਲੋ ਪਿੱਛੇ ਪਿੱਛੇ ਪਿੱਛੇ, ਵਿਚਾਲੇ ਧਰਾਂਗੇ ਵਿਚਾਲੇ, ਇੱਥੇ ਉਰੇ ਖਾਓ। ਆਹ ਸੀ ਇੱਕ ਹੋਰ ਟੋਕਰੀ, ਆ ਲਓ, ਇੱਕ ਰੈਬਿਟਾਂ ਦੀ, ਇੱਕ ਗਿੰਨੀ ਪਿੱਗਾਂ ਦੀ। ਲਓ ਜੀ, ਲੜਿਓ ਨਾ, ਦੋ ਦੋ ਜਾਣੇ ਖਾ ਲਓ ਇੱਕ ਟੋਕਰੀ 'ਚ, ਚੱਕੋ। ਲਓ ਵੀ ਮਿੱਤਰੋ, ਵੱਡੇ ਜਾਨਵਰ ਕੱਢਤੇ ਬਾਹਰ, ਅਤਰੋ ਚਾਤਰੋ ਰਾਵੀ ਤੇ ਲਾਡੋ। ਤੇ ਆ ਲਿਆਂਦੇ ਬਈ ਆਂਡੇ। ਆ ਆਂਡੇ ਨੇ ਬਈ ਟਰਕੀ ਦੇ, ਰਵੀ ਕੋਲੋਂ ਲੈ ਕੇ ਆਏ ਆ। ਚਾਰ ਪੰਜ ਆਂਡੇ ਟਰਕੀ ਦੇ ਨੇ, ਇੱਕ ਅੱਧਾ ਮੁਰਗੇ ਦਾ। ਤਾਂ ਬਈ ਇਹਨਾਂ ਨੂੰ ਫਟਾਫਟ ਆਪਾਂ ਇਹਦੇ ਥੱਲੇ ਰੱਖ ਚੱਲੀਏ, ਮੁਰਗੀ ਦੇ ਥੱਲੇ, ਨਹੀਂ ਤਾਂ ਬਈ ਲੇਟ ਹੋ ਜੂ, ਕਿਉਂਕਿ ਆਂਡੇ ਕੱਲ ਲਿਆਂਦੇ ਸੀਗੇ। ਤਾਂ ਬਈ ਇਹਨਾਂ ਦੇ ਨਾਲ ਹੀ ਬੱਚੇ ਕੱਢ ਲੂ। ਆਪਣੇ ਕੋਲੇ ਟੋਟਲ ਟਰਕੀ ਦੇ ਦਸ ਆਂਡੇ ਹੋ ਗਏ, ਤਿੰਨ ਚਾਰ ਪਹਿਲਾਂ ਰੱਖ ਰੱਖੇ ਨੇ, ਪੰਜ ਬਈ ਇਹਦੇ ਵਿੱਚ ਨੇ। ਆਹ ਦੇਖੋ, ਆਹ ਟਰਕੀ ਦਾ ਗਾ, ਆ ਵੀ ਇਹਦੇ ਥੱਲੇ ਧਰ ਦਿੰਨੇ ਆ। ਲੈ ਵੀ ਥੱਲੇ ਲੈ ਲਾ, ਆਪਦੇ ਖੰਭਾਂ ਦੇ ਥੱਲੇ ਲੈ ਲਾ, ਸ਼ਾਬਾਸ਼।
ਦੋ ਟਰਕੀ ਦੇ ਅੰਡੇ ਇਹਦੇ ਥੱਲੇ ਧਰ ਦਿੰਨੇ ਆ, ਦੋ ਤਿੰਨ ਪਰਲੀ ਥੱਲੇ ਧਰ ਦਾਂਗੇ। ਲੈ ਲਾ ਬਈ ਥੱਲੇ। ਲਓ ਜੀ, ਤੇ ਇੱਕ ਆ ਮੁਰਗੀ ਦਾਗਾ, ਆ ਵੀ ਇਹਦੇ ਥੱਲੇ ਧਰ ਦਿੰਨੇ ਆ। ਆ ਬੱਚੇ ਬਹੁਤ ਵਧੀਆ ਪਾਲਦੀ ਆ। ਲਓ ਜੀ, ਆ ਵੀ ਲੈ ਲਿਆ ਥੱਲੇ ਇਹਨੇ। ਉਸ ਤੋਂ ਬਾਅਦ ਰਹਿ ਗਏ ਤਿੰਨ ਆਂਡੇ ਟਰਕੀ ਦੇ, ਇੱਕ ਹੋਰ ਧਰ ਦਿੰਨੇ ਆ ਇਹਦੇ ਥੱਲੇ। ਲੈ ਵੀ ਇੱਥੇ ਜੇ ਲੈ ਲਾ, ਸ਼ਾਬਾਸ਼। ਪਹਿਲਾਂ ਯਾਰ ਆਪਾਂ ਇਹਨੂੰ ਚੱਕ ਕੇ ਦੇਖ ਲਈਏ ਟੋਟਲ ਕਿੰਨੇ ਆਂਡੇ ਨੇ, ਚੱਕ ਕੇ ਦੇਖ ਲੈਨੇ ਆ। ਚਾਰ ਚਾਰ ਪਰਾਂ ਪਏ ਨੇ, ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਤਾਂ ਬਈ ਸਤਾਰਾਂ ਆਂਡੇ ਹੋ ਗਏ। ਸਤਾਰਾਂ ਦਾ ਬਹੁਤ ਨੇ ਇਹਦੇ ਥੱਲੇ, ਆਪਾਂ ਇਹਦੇ ਥੱਲੇ ਹੋਰ ਨਹੀਂ ਧਰ ਸਕਦੇ, ਆ ਦੂਜੀ ਥੱਲੇ ਧਰਨੇ ਪੈਣਗੇ ਆਪਾਂ ਨੂੰ। ਲੈ ਵੀ ਮੁਰਗੀ, ਇਹ ਤੇਰੇ ਥੱਲੇ ਦੋ ਤਿੰਨ ਆਂਡੇ ਹੋਰ ਧਰਨ ਲੱਗਿਆ। ਬੱਚੇ ਅੱਗੇ ਪਿੱਛੇ ਆਉਣਗੇ ਬਈ, ਦੋ ਕੁ ਦਿਨ ਲੇਟ ਨਿਕਲਣਗੇ ਹਨਾ, ਕਿਉਂਕਿ ਇਹਨੂੰ ਅੱਜ ਤੀਜਾ ਦਿਨ ਆ ਬਿਠਾਈ ਨੂੰ। ਲੈ ਵੀ ਇੱਧਰ ਹੋ, ਇਹਦੇ ਥੱਲੇ ਨੇ ਬਈ ਆਂਡੇ ਦੇਖੋ। ਪਹਿਲਾਂ ਇਹਨੂੰ ਇੱਥੇ ਬਿਠਾ ਦਈਏ, ਇੱਥੇ ਬੈਠ। ਇਹ ਥੱਲੇ ਆਂਡੇ ਨੇ ਤਿੰਨ ਤੇ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਸਤਾਰਾਂ ਆਂਡੇ ਨੇ। ਤੇ ਬਈ ਇਹਦੀ ਆ ਬਿੱਠ ਜੀ ਵੀ ਆਪਾਂ ਚੱਕ ਦਈਏ ਹਨਾ, ਤੂੜੀ ਦੇ ਵਿੱਚ ਹੀ ਚੱਕੀ ਜਾਊਗੀ। ਲਓ ਜੀ, ਇੱਥੇ ਆ ਨਵੀਂ ਤੂੜੀ ਪਾ ਦਿੰਨੇ ਹੈਗੇ ਤਾਂ ਕਿ ਆਂਡੇ ਖਰਾਬ ਨਾ ਹੋਣ। ਆ ਨਵੀਂ ਤੂੜੀ ਸੁੱਟ ਦਿੰਨੇ ਉਰੇ, ਹੁਣ ਕੰਮ ਸੈੱਟ ਆ। ਆ ਟਰਕੀ ਦੇ ਆਂਡੇ ਇੱਥੇ ਰੱਖ ਦਿੰਨੇ ਆ, ਇੱਕ ਉਰੇ ਧਰ ਦਿੰਨੇ ਆ, ਇੱਕ ਇੱਥੇ। ਆ ਰਹਿ ਗਿਆ ਲਾਸਟ ਬਈ ਟਰਕੀ ਦਾ ਅੰਡਾ, ਵਿਚਾਲੇ ਜੇ ਧਰ ਦਿੰਨੇ ਆ, ਆਪ ਹੀ ਕਰ ਲੂ ਸੈੱਟ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਉੱਨੀ ਆਂਡੇ ਹੋ ਗਏ ਬਈ। ਆ ਜਾ ਵੀ ਮੁਰਗੀ, ਇਹ ਬਹਿ ਜੀ ਕੇਰਾਂ। ਆ ਮੁਰਗੀ ਬਿਠਾਤੀ ਬਈ ਉੱਨੀ ਆਂਡਿਆਂ ਤੇ, ਬਹਿ ਜਾ ਬਸ, ਸ਼ਾਬਾਸ਼। ਲੈ ਦਾਣੇ ਖਾ ਲਈਏ ਇੱਥੋਂ, ਆ ਲੈ ਇੱਥੋਂ ਖਾ ਲਾ ਦਾਣੇ। ਆ ਸੀ ਪਾਣੀ, ਆ ਪਾਣੀ ਪੀ ਲਈ। ਤੇ ਆ ਕਰ ਦਿੰਨੇ ਆ ਉੱਤੇ। ਆਇਓ ਵੀ ਮਿੱਤਰੋ, ਪਾਈਏ ਫਿਰ ਚਾਲੇ, ਲੈ ਕੇ ਆਈਏ ਘੋੜੀ, ਰੱਬ ਦਾ ਨਾਂ ਲੈ ਕੇ ਚੱਲਦੇ ਆਂ ਬਈ। ਤੇ ਬਹੁਤ ਸਾਰੇ ਭਰਾ ਕਮੈਂਟ ਵੀ ਕਰਦੇ ਸੀ, ਤੇ ਮੈਂ ਸਭ ਨੂੰ ਪਹਿਲਾਂ ਕਿਹਾ ਸੀ ਵੀ ਜਦੋਂ ਬਾਬੇ ਦੀ ਮਿਹਰ ਹੋਈ ਘੋੜੀ ਉਦੋਂ ਆਊਗੀ ਘਰੇ, ਕਿੰਨੇ ਮਰਜ਼ੀ ਪੈਸੇ ਚੱਕੀ ਫਿਰੀਏ ਆਪਾਂ, ਘੋੜੀ ਐ ਨਹੀਂ ਮਿਲਦੀ, ਕਿਉਂਕਿ ਇਹ ਸੱਚੇ ਪਾਤਸ਼ਾਹ ਦਾ ਜਾਨਵਰ ਆ ਬਈ, ਇਹ ਜਦੋਂ ਉਹਦੀ ਮਿਹਰ ਹੁੰਦੀ ਆ ਉਦੋਂ ਹੀ ਮਿਲਦਾ ਗਾ। ਤਾਂ ਆਜੋ ਫਿਰ ਬਈ ਚੱਲੀਏ, ਅੱਜ ਸਭ ਤੋਂ ਖੁਸ਼ੀ ਦਾ ਦਿਨ ਆ ਤੇ ਸਭ ਤੋਂ ਵੱਡਾ ਦਿਨ ਆਪਣੇ ਲਈ, ਆਜੋ ਚੱਲੀਏ। ਸਤਨਾਮ ਵਾਹਿਗੁਰੂ। ਤਾਂ ਮਿੱਤਰੋ ਗੱਡੀ ਕੱਢ ਲਈ ਆਪਾਂ ਬਾਹਰ, ਤੇ ਬਈ ਰੱਬ ਸੁੱਖ ਰੱਖੇ ਕੰਮ ਬਣ ਜੇ। ਤਾਂ ਆਜੋ ਫਿਰ ਬਈ ਚੱਲੀਏ। ਜੇ ਕਿਤੇ ਬਈ ਅਮਨ ਹੁੰਦਾ ਨਾਲ, ਆਹ ਸੀਟ ਤੇ ਬੈਠਾ ਹੁੰਦਾ, ਫਿਰ ਸਾਡੀ ਖੁਸ਼ੀ ਦਾ ਬਈ ਜਮਾਂ ਟਿਕਾਣਾ ਨਹੀਂ ਸੀ ਕੋਈ, ਤੇ ਸਵਾਦ ਹੀ ਅੱਡ ਸੀ, ਨਜ਼ਾਰਾ ਹੀ ਅੱਡ ਸੀਗਾ। ਬਸ ਮਿਸ ਕਰਦੇ ਆ, ਤੇ ਮੈਂ ਐਂ ਮਹਿਸੂਸ ਕਰਦਾ ਵੀ ਅਮਨ ਮੇਰੇ ਨਾਲ ਹੀ ਬੈਠਾਗਾ, ਤੇ ਸਾਰਾ ਕੰਮ ਵਧੀਆ ਬਣ ਜੇ। ਆਜੋ ਫਿਰ ਚੱਲ ਕੇ ਮਿਲਦੇ ਆ ਬਈ, ਟ੍ਰੈਫਿਕ ਬਹੁਤ ਆ।
ਇੱਧਰ ਆ ਗਈ ਬਈ Sidhu moosewala ਦੀ ਜਗ੍ਹਾ, ਜਿੱਥੇ ਬਾਈ ਦਾ ਸਟੈਚੂ ਲੱਗਿਆ ਹੋਇਆ ਆ ਸੀ ਸਟੈਚੂ ਬਈ। ਤੇ ਆਜੋ ਫਿਰ ਚੱਲ ਕੇ ਮਿਲਦੇ ਆ, ਨਾਲ ਹੀ ਪਿੰਡ ਆ ਮੂਸੇ ਦੇ, ਆਜੋ। ਲਓ ਜੀ, ਪਹੁੰਚ ਗਏ ਆਪਾਂ ਬਾਈ ਦੇ ਫਾਰਮ ਤੇ। ਇੱਥੇ ਰੱਖੀਆਂ ਹੋਈਆਂ ਨੇ ਘੋੜੀਆਂ ਤੇ ਆਜੋ ਫਿਰ ਚੱਲ ਕੇ ਦੇਖੀਏ ਕਿਹੜੀ ਫਿੱਟ ਪੈਂਦੀ ਆ। ਆ ਟਾਕੀ ਵੇੜ। ਲਓ ਆਜੋ ਬਈ, ਘੋੜੀ ਦੇਖਦੇ ਆ ਆਪਾਂ, ਘੋੜੀ ਲੈਣੀ ਹੈਗੀ। ਤੇ ਇੱਧਰ ਖੜੀਆਂ ਨੇ ਘੋੜੀਆਂ ਕੁਛ, ਬਾਕੀ ਇੱਧਰ ਨੇ ਬਈ। ਆਜੋ ਚੱਲ ਕੇ ਦੇਖਦੇ ਆ। ਤੇ ਆਜੋ ਫਿਰ ਬਈ ਸਾਰੇ ਆਜੋ, ਦੇਖਦੇ ਆ ਉੱਧਰ ਚੱਲ ਕੇ। ਇੱਧਰ ਨੇ ਬਈ ਘੋੜੀਆਂ, ਆਜੋ ਫਿਰ ਦੇਖੀਏ। ਤਿੰਨ ਨੁਕਰੀਆਂ ਤਾਂ ਸਾਹਮਣੇ ਹੀ ਖੜੀਆਂ ਨੇ। ਆਹ ਘੋੜੀ ਨੂੰ ਬਾਈ ਪਰਲੇ ਪਾਸੇ ਬੰਨ੍ਹਦੇ ਨੇ ਦੂਜੇ ਤਬੇਲੇ 'ਚ, ਤੇ ਉੱਧਰ ਬਸ਼ੇਰਾ ਗਾ, ਬਸ਼ੇਰੇ ਨੂੰ ਇੱਧਰ ਬੰਨਣਗੇ ਤੇ ਇਹਨੂੰ ਪਰਲੇ ਪਾਸੇ ਬੰਨ੍ਹਦੇ ਨੇ, ਤਾਂ ਫਿਰ ਦਿਖਾਉਣਗੇ। ਆਹ ਸੀ ਬਈ ਬਸ਼ੇਰਾ, ਮੱਥੇ ਤੇ ਪਟਾਗਾ। ਇਹਨੂੰ ਇੱਧਰ ਲੈ ਕੇ ਜਾਂਦੇ ਆ ਤੇ ਘੋੜੀ ਨੂੰ ਪਰਲੇ ਪਾਸੇ ਬੰਨ੍ਹਦੇ ਆ। ਲਓ ਜੀ, ਹੋ ਗਿਆ ਕੰਮ। ਆਹ ਘੋੜਾ ਬਈ ਤੰਗ ਕਰੀ ਜਾਂਦਾ ਬਸ਼ੇਰੇ ਨੂੰ, ਨਾਲ ਵਾਲੇ ਤਬੇਲੇ 'ਚ ਹੀ ਆ। ਤੇ ਆਹ ਘੋੜਾ ਹੁਣ ਬਾਹਰ ਕੱਢਣਾ ਪਊਗਾ ਤੇ ਉਸ ਤੋਂ ਬਾਅਦ ਦਿਖਾਉਂਦੇ ਨੇ ਬਈ। ਬਾਈ ਨੇ ਘੋੜਾ ਲਿਆ ਖੋਲ ਤੇ ਘੋੜਾ ਬਈ ਗਰਮ ਬਹੁਤਾ ਨੁਕਰਾ, ਦੇਖੀ ਚੱਲਿਓ। ਇਹਨੂੰ ਬਾਹਰ ਕੱਢਣਗੇ ਹੁਣ, ਇੱਕ ਬਾਹਰ ਤਬੇਲਾ ਉੱਥੇ ਬੰਦ ਕਰਨਗੇ, ਉਧਰ ਬੰਨਣਗੇ। ਆ ਜਾ ਵੀ ਸ਼ੇਰਾ।
ਛੋਟੀ ਜਿਹੀ ਕਿਰਲੀ ਪਾਲਿਆ ਕਰੋ।
ਲਓ ਜੀ, ਘੋੜਾ ਲਿਆ ਬਾੜ ਤਬੇਲੇ 'ਚ, ਇੱਥੇ ਲੋਟ ਆਊਗਾ ਇਹ। ਉੱਥੇ ਤਾਂ ਇਹਨੇ ਤੰਗ ਬਹੁਤ ਕਰਨਾ ਸੀ ਬਈ, ਇੱਥੇ ਬੰਨ ਦੇਣਗੇ ਹੁਣ, ਫਿਰ ਦੇਖਦੇ ਆ ਘੋੜੀ। ਮਿੱਤਰੋ ਮਿੱਤਰੋ ਘੋੜੀ ਦੇਖਣ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਬਈ। ਇੱਧਰ ਦੇਖੋ, ਕਰੋ ਦਰਸ਼ਨ ਫਿਰ। ਬਾਈ ਨੇ ਸ਼ੌਂਕ ਨਾਲ ਰੱਖਿਆ ਕਾਲਾ ਘੋੜਾ, ਜਮਾ ਕਾਲੇ ਨਾਗ ਵਰਗਾ ਬਈ। ਤੇ ਹਾਈਟ ਦੇਖੋ ਕਿੱਡੀ ਉੱਚੀ ਲੰਮੀ ਆ, ਲਿਸ਼ਕਾਂ ਮਾਰਦਾ। ਕਿੰਨੀ ਹਾਈਟ ਹੋਊ ਇਹਦੀ?
ਸੱਤਰ ਸੁੱਤਰ ਦੇ ਨੇੜੇ।
ਬਹੁਤ ਹਾਈਟ ਹੈ ਨਾ,
ਧੌਣ ਤਾਂ ਦੇਖ ਇਹਦੀ।
ਧੌਣੀ ਵਾਲੀ ਤਗੜੀ ਸਹੀ ਗੱਲ ਆ। ਆਜੋ ਵੀ ਹੁਣ ਦਿਖਾਉਂਦਾ ਬਾਈ ਆਪਾਂ ਨੂੰ ਘੋੜੀਆਂ। ਇੱਧਰ ਖੜੀ ਆ ਬਈ ਇੱਕ ਨੁਕਰੀ ਘੋੜੀ, ਸਪੋਰਟਲੈਸ ਆ, ਕੋਈ ਦਾਗ ਨਹੀਂ, ਜਮਾ ਪਿਓਰ ਵਾਈਟ ਆ ਵੀਰੇ। ਇੱਕ ਤਾਂ ਘੋੜੀ ਹੈਗੀ ਤੇ ਇੱਕ ਇਹਦੇ ਨਾਲ ਖੜੀ ਆ ਬਈ। ਆ ਵੱਡੀ ਘੋੜੀ ਆ ਥੋੜੀ ਜੀ, ਬਾਕੀ ਥੋੜੀ ਲਿਬੜੀ ਪਈ ਆ, ਪਰ ਇਹ ਵੀ ਸਾਫ਼ ਆ ਬਈ। ਤੇ ਇੱਕ ਇਹਦੇ ਨਾਲ ਖੜੀ ਆ ਬਈ, ਇਹ ਬਸ਼ੇਰੀ ਆ ਬਈ, ਇਹਦੇ ਸਪੋਰਟ ਹੈਗੇ ਆ ਦੋ ਤਿੰਨ। ਲਓ ਜੀ, ਘੋੜੀ ਆ ਗਈ ਪਸੰਦ ਤੇ ਘੋੜੀ ਕੱਢ ਲਈ ਬਾਹਰ। ਆਹ ਘੋੜੀ ਵੇਚਦੇ ਨੇ ਬਾਈ ਤੇ ਰਵੀ ਚੈੱਕ ਕਰਦਾ। ਆਹ ਘੋੜੀ ਹੈਗੀ ਆ ਬਈ ਚਾਰ ਸਾਲ ਦੀ, ਚਾਰ ਸਾਲ ਦੀ ਉਮਰ ਆ। ਤੇ ਬਾਕੀ ਬਈ ਰਵੀ ਚੈੱਕ ਕਰਦਾ ਤੇ ਨਾਲ ਬਾਬਾ ਆਇਆਗਾ, ਬਾਬਾ ਵੀ ਦੇਖੂਗਾ। ਤੇ ਕੰਨ ਕੁੰਨ ਬਈ ਵਧੀਆ ਜੁੜੇ ਹੋਏ ਨੇ, ਕੰਨਾਂ ਤੋਂ ਵਧੀਆ ਘੋੜੀ। ਤੇ ਹੁਣ ਬਾਬੇ ਨੂੰ ਦਿਖਾਉਨੇ ਆ।
ਕਾ ਕੀ ਭੌਰੀ, ਕਾ ਕੀ, ਦੋਨੇ ਭੌਰੀਆਂ ਇਹ ਟੁੱਟੇ ਨੇ ਬਰਾਬਰ ਬਰਾਬਰ ਮਾਰ।
ਹਾਂ, ਥੋੜਾ ਕੰਨਾ।
ਬਾਬਾ ਵੀ ਮੱਥਾ ਮੁੱਥਾ ਦੇਖਦਾ ਹੈਗਾ, ਪੈਰ ਭੌਰੀ ਚੈੱਕ ਕਰੂਗਾ। ਦੇਖਦੇ ਆਂ ਜੇ ਕਰਮਾਂ 'ਚ ਹੋਈ ਤਾਂ ਲੈ ਚੱਲਾਂਗੇ। ਪੈਰ ਪੂਰ ਦੇਖਦਾ ਬਾਬਾ ਹਨਾ। ਘੋੜੀ ਆ ਰਹੀ ਹੈ ਪਸੰਦ ਤੇ ਬਾਕੀ ਸੌਦੇ ਤੇ ਗੱਲ ਆ, ਸੌਦਾ ਬਣਦਾ ਕਿ ਨਾ ਉਹ ਮੌਕੇ ਦੀ ਗੱਲ ਹੈਗੀ। ਬਾਕੀ ਘੋੜੀ ਗੱਭਣ ਵੀ ਆ ਪੰਜ ਮਹੀਨਿਆਂ ਦੀ, ਪੰਜ ਸਾਢੇ ਪੰਜ ਮਹੀਨਿਆਂ ਦੀ।
ਪੁੱਛਣ ਬਾਰੇ ਗੱਗੀ ਨੂੰ ਪੁੱਛ ਲੈਂਦਾ, ਕੋਈ ਡਰ ਤੇ ਨਹੀਂ ਬਈ?
ਡਰ ਗਿਆ ਬਾਈ।
ਨਹੀਂ, ਫਿਰ ਪੁੱਛਣਾ ਤੁਹਾਡਾ ਘੋੜੀਆਂ ਦਾ ਕੰਮ ਏ।
ਤੇਰਾ ਕਾਹਦਾ?
ਮੇਰਾ ਮੈਸਾਂ ਦਾ ਕੱਟੀਆਂ ਦਾ।
ਆਏ ਨਹੀਂ ਬਾਬਾ ਨਾ ਸਹੀ ਹੈ, ਤੈਨੂੰ ਪਤਾ।
ਨਹੀਂ, ਫਿਰ ਵੀ ਬਾਕੀ ਚੱਲ ਬਾਕੀ ਜੇ ਆਪਣੇ ਕੋਲ ਉਹ ਬੈਠਾ ਹੈ, ਉਹ ਕਿਹੜਾ ਕੋਈ ਗੱਲ ਜਿਹੜੀ ਗੱਲ ਹੈ।
ਸਵਾਰੀ ਕਰਕੇ ਦੇਖ ਲੈ, ਵਾਲੀ ਗੱਲ ਆ। ਉਹ ਲੈਂਦੇ ਨਹੀਂ ਇਹ ਜੀ। ਉਹ ਕਿਉਂ ਲੈਂਦਾ ਇਹ?
ਕੌਣ?
ਰਾਜ ਕਿਉਂ ਲੈਂਦਾ ਮੈਂ ਕਿਹਾ ਕੁੜੀ?
ਉਹ ਫਿਰ ਤਾਂ ਹੀ ਤੇ ਕਿਹਾ ਵੀ ਉਹਦੀ ਜ਼ਿੰਮੇਵਾਰੀ ਖਤਮ ਹੈ, ਉਹ ਤਾਂ ਕੋਈ ਚੱਕਰ ਨਹੀਂ, ਸਹੀ ਹੈ। ਕੰਨ ਕੁੰਨ ਵੀ ਠੀਕ ਹੈ, ਸਾਰਾ ਕੁਝ ਠੀਕ ਹੈ। ਕੱਦ ਵਿੱਡ ਵੇਖੋ, ਫੁਲਕਾਰੀ ਜ਼ਰੂਰ ਹੈਗੀ, ਉਹ ਫਿਰ ਸਾਹਮਣੇ ਆ ਸਾਰਿਆਂ ਦੇ।
ਕਿੰਨੇ ਮਹੀਨੇ ਦੀ ਹੋ ਗਈ ਅੰਕਲ ਇਹ?
ਇਹ ਹੋ ਗਈ ਚਾਰ ਸਾਲ ਦੀ,
ਨਹੀਂ ਨਹੀਂ, ਗੱਭਣ।
ਸਾਢੇ ਪੰਜ ਮਹੀਨੇ ਦੀ।
ਲਓ ਜੀ, ਘੋੜੀ ਆ ਗਈ ਪਸੰਦ ਤੇ ਹੁਣ ਰੇਟ ਦੀ ਗੱਲ ਕਰਦੇ ਆ ਚੱਲ ਕੇ। ਬੰਨ ਦੇ ਭਰਾਵਾ ਅੰਦਰ।
ਭਾਈ ਥੋੜੀ ਵੀ ਸਾਫ ਹੈ।
ਸਾਫ ਸਾਫ ਸਾਫ।
ਬਾਕੀ ਤੁਸੀਂ ਦੱਸਿਓ ਬਈ ਕਮੈਂਟਾਂ 'ਚ ਥੱਲੇ ਕਿਵੇਂ ਲੱਗੀ ਘੋੜੀ ਤੁਹਾਨੂੰ, ਬਾਕੀ ਰੇਟ ਵੀ ਦੱਸਾਂਗੇ।
ਅਗਲਾ ਲਗਾਮ ਤਾਂ ਪੁੱਛ ਨਹੀਂ ਨਿਕਲਦਾ ਨਹੀਂ ਕਿਤੇ ਬਾਹਰ ਚ ਨਿਕਲਦਾ।
ਦੇਖੋ ਵੀ ਬੈਂਟਮ ਜ਼ੀਰੋ ਸਾਈਜ਼ ਬੈਂਟਮ ਰੱਖੇ ਹੋਏ ਬਾਈ ਨੇ, ਬੜੇ ਸੋਹਣੇ ਸੋਹਣੇ ਆ, ਬੜੇ ਪਿਆਰੇ ਜੇ। ਦੇਖੋ ਉਹ ਬੱਚਾ ਲੱਗਦਾ ਪਰਲਾ, ਇਹ ਵੱਡੇ ਆ ਬਈ ਦੋਨੇ ਮੁਰਗੇ, ਤੇ ਇੱਕੋ ਮੁਰਗੀ ਆ, ਇੱਕੋ ਵੱਡਾ ਮੁਰਗਾ। ਇਹ ਵੀ ਬੜੇ ਸੋਹਣੇ ਆ, ਬੜੇ ਪਿਆਰੇ ਆ, ਬਹੁਤ ਜ਼ਿਆਦਾ ਕਿਊਟ ਆ। ਆਪਾਂ ਵੀ ਲਿਆਵਾਂਗੇ ਐਵੇਂ ਦੇ। ਚਲੋ ਆਜੋ ਬਈ, ਹੁਣ ਚੱਲਦੇ ਆਂ ਦੂਜੇ ਫਾਰਮ ਤੇ ਤੇ ਕਰਦੇ ਆਂ ਰੇਟ ਦੀ ਗੱਲ। ਘੋੜੀ ਆ ਗਈ ਪਸੰਦ ਤੇ ਹੁਣ ਰੇਟ ਫਿੱਟ ਬਹਿੰਦਾ ਕਿ ਨਾ ਉਹ ਦੇਖਦੇ ਆਂ। ਆਜੋ ਫਿਰ ਦੇਖਦੇ ਆਂ ਕੀ ਬਣਦਾ। ਲੈ ਚਲੋ ਕਰੋ ਫਿਰ।
ਦੱਸੋ ਜੀ।
ਦੱਸ ਤਾਂ ਦੇ।
ਕੀ ਮੈਨੂੰ ਕੋਈ ਦੱਸਿਆ ਨਹੀਂ, ਮੈਂ ਸੁਣੇ ਨਹੀਂ।
ਗੱਲ ਇਹ ਹੈ ਵੀ ਗੱਲ ਨੂੰ ਦੱਸਦਾ ਮੈਂ ਸਾਰੀ ਗੱਲ ਵੀ ਸਾਢੇ ਪੰਜ ਲੱਖ ਰੁਪਇਆ ਮੁੱਲ ਹੈ ਜੀ। ਜੇ ਤੁਸੀਂ ਕਹੋਗੇ ਵੀ ਪੰਜ ਲੱਖ ਪੰਜ ਦਸ ਹਜ਼ਾਰ ਰੁਪਏ ਦੇ ਵੇਚ ਦੇਣੀ, ਤੁਸੀਂ ਸਮਝ ਗਏ ਨਾ ਵੀ ਪੰਜ ਲੱਖ ਜੀ ਪੰਜ ਦਸ ਹਜ਼ਾਰ ਦੇਵੋਗੇ ਵੇਚ ਦੇਣੀ।
ਵੀ ਅੱਜ ਤਾਂ ਜੇ ਖਾਲੀ ਹੈ ਇਹਦੀ ਹੈ, ਕੋਈ ਕਮੀ ਪੇਸ਼ੀ ਹੈ ਇਹਦੀ ਹੈ, ਜਦੋਂ ਗੱਡੀ ਤੇ ਚੜ ਗਈ ਫਿਰ ਤੁਹਾਡੀ ਹੈ।
ਲਓ ਬਈ, ਘੋੜੀ ਆਈ ਨਹੀਂ ਫਿੱਟ ਤੇ ਗੱਡੀ ਆਪਾਂ ਕਰ ਲਈ ਸਟਾਰਟ ਤੇ ਚੱਲਦੇ ਆਂ। ਘੋੜੀ ਦਾ ਰੇਟ ਨਹੀਂ ਆਇਆ ਫਿੱਟ ਬਈ, ਤੇ ਬਾਕੀ ਜਿਹੜੀ ਘੋੜੀ ਤੇ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਉਹ ਘੋੜੀ ਘਰੇ ਜ਼ਰੂਰ ਆਊਗੀ ਤੇ ਘੋੜੀ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ। ਤੇ ਆਪਣਾ Janwar Mehakma ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ।